ਸਤਿ ਸ਼੍ਰੀ ਅਕਾਲ ਕਾਕੇ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ, ਤੁਸੀਂ ਦੱਸੋ ਜੀ।
ਹੋਰ ਪਹੁੰਚ ਚੁੱਕੇ dog show ਤੇ?
ਹਾਂਜੀ ਹਾਂਜੀ।
ਬਾਈ ਜੀ, dog show ਦੇ ਵਿੱਚ ਨਾ ਇੰਨੀ ਭੀੜ ਹੈ, ਇੰਨੀ ਕਰਾਊਡ ਹੈ, ਤੁਹਾਨੂੰ ਮੈਂ ਇੱਕ ਵਾਰ ਦਿਖਾਈ ਵੀ ਦਵਾਂ ਵੀ ਬਹੁਤ ਜ਼ਿਆਦਾ ਭੀੜ ਆ। ਹਜੇ ਮੇਰਾ ਅੰਦਰਲਾ dog show ਰਹਿ ਗਿਆ ਕਵਰ ਕਰਨਾ, ਹਜੇ ਮੈਂ ਪੱਪੀ ਮਾਰਕੀਟ ਕਵਰ ਕਰ ਰਿਹਾ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਕਰਾਊਡ ਹੈ। ਤੇ ਬਾਕੀ ਆਪਾਂ ਕਾਕੇ ਬਾਈ ਨਾਲ ਗੱਲ ਕਰਦੇ ਆ।
2 ਮਿੰਟ ਵੀਰੇ, 2।
ਕਾਕੇ ਵੀਰੇ, ਆਪਾਂ ਚੌਂ ਚੌਂ ਦਾ ਮੇਲ ਹੈ ਤੇ ਰੈੱਡ ਕਲਰ ਦਾ ਕੀ ਪ੍ਰਾਈਸ ਵੀਰੇ?
ਹਾਂਜੀ, ਰੈੱਡ ਕਲਰ ਦਾ ਜੀ। 17,000 ਵੀਰੇ।
17,000। ਤੇ ਹਸਕੀ ਦਾ?
ਹਸਕੀ ਵੀਰੇ ਫੀਮੇਲ ਵੀ ਮਿਲ ਜੂ, ਮੇਲ ਵੀ ਮਿਲ ਜੂ।
ਆਈਜ਼ ਵੀਰੇ?
ਬਲੂ ਹੈ ਜੀ ਵੀਰੇ।
ਬਲੂ ਆਈਜ਼, ਕੀ ਪ੍ਰਾਈਸ ਹੈ?
ਫੀਮੇਲ ਦਾ ਵੀਰੇ 14,000, ਮੇਲ ਦਾ 22,000 ਵੀਰੇ।
ਠੀਕ ਹੈ ਜੀ। ਠੀਕ ਹੈ। ਤੇ ਨੀਚੇ ਬਾਈ ਜੀ ਲੈਬਰੇ ਰਿਟਰੀਵਰ ਹੈ?
ਰਿਟਰੀਵਰ ਦੇ ਵੀ ਨੇ ਜੀ, ਹਸਕੀ ਦੇ ਨੇ ਜੀ, ਸਨੋ ਵਾਈਟ ਹਸਕੀ ਵੀ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਮੇਲ ਹੈ ਕਿ ਫੀਮੇਲ ਹੈ?
ਹਾਂਜੀ,
ਹਸਕੀ ਦਾ ਆਹ ਵਾਈਟ ਦੇ ਵਿੱਚ ਮੇਲ ਹੈ, ਫੀਮੇਲ ਹੈ ਜੀ?
ਇਹ ਹੈਗੀ ਹੈ ਜੀ ਫੀਮੇਲ, ਬਲੂ ਹੈ, ਸਨੋ ਵਾਈਟ ਫੀਮੇਲ
ਫੀਮੇਲ ਬਲੂ ਆਈਜ਼ ਦੇ ਵਿੱਚ। ਕੀ ਪ੍ਰਾਈਸ ਹੈ ਵੀਰੇ? ਤੁਸੀਂ ਦੇਖ ਹੀ ਸਕਦੇ ਹੋ 12,000 ਰੁਪਏ।
ਤੇ ਵੀਰੇ 12,000। ਦੇਖੋ ਜੀ, ਸਨੋ ਵਾਈਟ ਹੈ ਜੀ, ਡਾਰਕ ਬਲੂ ਹੈ ਜੀ।
ਤੁਸੀਂ ਦੇਖ ਹੀ ਸਕਦੇ ਹੋ ਬਲੂ ਡਾਰਕ ਬਲੂ ਇਹਦੇ ਵਿੱਚ, ਠੀਕ ਹੈ ਨਾ। ਬਾਕੀ ਬਾਈ ਲਵੇ ਗੋਲਡਨ ਰਿਟਰੀਵਰ ਦੇ ਬੱਚੇ ਨੇ। ਗੋਲਡਨ ਰਿਟਰੀਵਰ ਮੇਲ ਫੀਮੇਲ ਦਾ ਵੀਰੇ ਪ੍ਰਾਈਸ?
ਮੇਲ ਦਾ 13,000 ਰੁਪਇਆ ਜੀ, ਫੀਮੇਲ ਦਾ 8,000 ਰੁਪਇਆ ਜੀ।
ਫੀਮੇਲ ਦਾ। ਤੇ ਬਾਕੀ ਬਾਈ ਆਪਣੀ ਲੋਕੇਸ਼ਨ ਬੋਲ ਦਿਓ ਤੇ ਆਪਣੀ ਆਲ ਬਰੀਡ ਦੇ ਵਿੱਚ ਕੰਮ ਹੈ?
ਲੋਕੇਸ਼ਨ ਆਪਣੀ ਖੰਨਾ ਜੀ। ਹਾਂਜੀ, ਆਲ ਬਰੀਡ ਦੇ ਵਿੱਚ ਕੰਮ ਹੈ ਜੀ।
ਠੀਕ ਹੈ ਨਾ, ਲੋਕੇਸ਼ਨ?
ਲੋਕੇਸ਼ਨ ਆਪਣੀ ਖੰਨਾ ਜੀ, ਮੋਬਾਈਲ ਨੰਬਰ ਹੈਗਾ 79733 33475 ਜੀ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ।
ਹਾਂਜੀ, ਓਕੇ, thank you.
ਠੀਕ ਹੈ। ਓਕੇ ਕਾਕੇ ਬਾਈ, ਸਤਿ ਸ਼੍ਰੀ ਅਕਾਲ ਲਵਜੋਤ ਬਾਈ, ਕੀ ਹਾਲ ਚਾਲ ਹੈ?
ਵਧੀਆ ਬਈ, ਤੁਸੀਂ ਦੱਸੋ ਜੀ।
ਔਰ ਪਹੁੰਚ ਚੁੱਕੇ dog show ਤੇ?
ਹਾਂਜੀ।
ਬਾਈ ਜੀ ਦੇਖੋ, ਬੱਚੇ ਲੈ ਕੇ ਆਇਆ ਬਾਈ ਜੀ ਹਸਕੀ ਦੇ, ਠੀਕ ਹੈ ਨਾ, ਦੇਖ ਹੀ ਸਕਦੇ ਹੋ ਬਲੂ ਆਈਜ਼ ਦੇ ਵਿੱਚ। ਬਾਈ ਜੀ ਮੇਲ ਹੈ ਫੀਮੇਲ ਜੀ?
ਫੀਮੇਲ ਹੈ ਬਈ, ਮੇਲ ਸੇਲ ਹੋ ਗਈ ਸੀ।
ਮੇਲ ਸੇਲ ਹੋ ਗਏ, ਬਾਕੀ ਸਾਰੀ ਫੀਮੇਲ ਹੈ ਪਈਆਂ ਹੈਗੇ, ਮੇਲ ਵੀ ਹੈਗਾ?
ਹਾਂਜੀ। ਫੀਮੇਲ ਨਹੀਂ ਬਈ, ਆ ਸਾਰੀਆਂ ਹੀ।
ਸਾਰੀਆਂ ਗ੍ਰੇ ਵਾਈਟ ਕਲਰ ਦੇ ਵਿੱਚ ਆ। ਕੁਆਲਿਟੀ ਬਾਈ ਜੀ ਅਲਟੀਮੇਟ ਵਧੀਆ ਕੁਆਲਿਟੀ ਦੇ ਵਿੱਚ। ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ। ਤੇ ਬਾਈ ਜੀ ਆਪਣੇ ਆਪ ਪਮੇਰੀਅਨ ਦੇ ਬੱਚੇ ਵੀ ਆਪਣੀ ਨੇ?
ਹਾਂਜੀ, ਪਮੀਰੀਅਨ ਦੇ ਵੀ ਹੈ ਜੀ।
ਠੀਕ ਹੈ। ਤੇ ਉਹ ਗੱਦੀ?
ਹਾਂਜੀ, ਉਹ ਵੀ ਸਾਡੇ ਨੇ ਜੀ।
ਠੀਕ ਹੈ। ਤੇ ਗੱਦੀ ਦਾ ਪ੍ਰਾਈਸ ਵੀਰੇ ਕੀ ਹੋਊਗਾ? ਮੇਲ ਦਾ 20, ਮੇਲ ਫੀਮੇਲ ਦਾ?
20,000 ਨਹੀਂ ਜੀ। ਮੇਲ ਦਾ 20 ਹੈ ਜੀ, 18 ਫੀਮੇਲ ਹੀ।
ਤੇ ਪਮੇਰੀਅਨ ਭਾਜੀ?
3500 ਦੀ ਦੇ ਦਾਂਗੇ ਤੁਹਾਨੂੰ ਮੇਲ ਹੀ, 2500 ਦੀ ਫੀਮੇਲ ਦੇ ਦਾਂਗੇ।
ਠੀਕ ਹੈ। ਤੇ ਬਾਕੀ ਹਸਕੀ ਦੇ ਭਾਜੀ ਮੇਲ ਦਾ ਪ੍ਰਾਈਸ ਕੀ ਦੱਸੋ?
18.5 ਦਾ ਜੀ ਮੇਲ, ਫੀਮੇਲ 16.5 ਜੀ।
ਫੀਮੇਲ 16.5।
ਹਾਂਜੀ
ਤੇ ਬਾਕੀ ਬਾਈ ਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ, ਹੋ ਜਾਏਗੀ।
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
97812 61917 ਜੀ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਹੀ ਪੱਪੀ ਮਿਲ ਜਾਂਦੇ ਆ?
ਹਾਂਜੀ, ਆਲ ਬਰੀਡ ਹੈ ਜੀ।
ਆਲ ਬਰੀਡ ਦੇ ਵਿੱਚ ਪੱਪੀ ਮਿਲ ਜਾਂਦੇ ਆ। ਬਾਈ ਜੀ ਲੋਕੇਸ਼ਨ ਕੀ ਪੈ ਜਾਂਦੀ ਹੈ? ਖਾਸ ਪਟਿਆਲਾ ਲੋਕਲ ਪੈ ਜਾਂਦੀ ਹੈ ਜੀ, ਠੀਕ ਹੈ ਨਾ।
ਪਟਿਆਲੇ ਹੀ ਲੋਕਲ ਹੀ।
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ ਨਾ। ਓਕੇ ਲਵਜੋਤ ਬਾਈ, Thank you.
ਠੀਕ ਹੈ ਵੀ।
ਬਾਈ ਜੀ TM के पप्पी के ना भाई का नंबर भी नोट कर लीजिए नंबर।
98125 72201।
ठीक है भाई जी, नीचे वीडियो में नंबर चलता रहेगा। TM के जो बच्चे हैं भैया उठा के दिखाना।
ਹਾਂਜੀ।
देखो जी, देखो, ठीक है ना, आप इनसे कांटेक्ट कर सकते हो।
ਕਿਹੜਾ? ਨਹੀਂ, ਉਹ ਨਹੀਂ ਵਾਪਸ। ਉਹ ਤੁਸੀਂ ਦੱਸਿਆ ਹੀ ਨਹੀਂ, ਮੈਂ ਕਿਹਾ ਵਾਪਸ ਲੈ ਲਿਆ ਇਹ ਲੈ।
नीचे वीडियो में दोनों भाइयों का नंबर चलता रहेगा, ठीक है। ओके जी, thank you.
ਨਾ, ਉਹ ਤੇਰੇ ਹੀ ਵਾਪਸ।
सत श्री अकाल आकाश भाई, कैसे हो?
ਸਤਿ ਸ਼੍ਰੀ ਅਕਾਲ ਵੀਰ ਜੀ।
पहुंच गए dog show में?
हाँ जी।
देखो भैया, फ्रेंच के बच्चा ना अभी तक पूरे शो में मेरे को कभी पे कवर करने को नहीं मिला। भाई आकाश है, ठीक है, इनकी लोकेशन पड़ जाती है भैया, लोकेशन क्या कुरुक्षेत्र, कुरुक्षेत्र के पास शाहबाद मारकंडा है ना, ठीक है ना भाई।
कुरुक्षेत्र, हरियाणा कुरुक्षेत्र। हाँ जी।
बच्चे लेके आया हुआ है, देख ही सकते हो आप, घुमा के दिखाना भाई। देखो फ्रेंच का बच्चा फुल व्हाइट कलर में, नीचे भी बच्चे पड़े हैं, तुम देख ही सकते हो, ठीक है ना। बाकी भैया आकाश भाई, मेल और फीमेल का प्राइस बताना।
ये मेल ही है जी।
मेल का प्राइस भाई जी 12-12 हजार।
12-12 हजार। हाँ जी।
और अपना ओनली फ्रेंच के काम है ना?
हाँ जी, फ्रेंच बुलडॉग की काम है।
फ्रेंच बुलडॉग के काम है भाई का, ठीक है ना। भाई की लोकेशन पड़ जाती है, ठीक है, शाहबाद मारकंडा। भाई को आप कांटेक्ट कर सकते हो। भैया ऑल ओवर इंडिया डिलीवरी करवाते हो?
Yes sir.
ठीक है, और आपका कॉन्टैक्ट नंबर शेयर कर दीजिए।
हाँ जी। 9812268682।
ठीक है, नीचे वीडियो में ना भाई का नंबर चलता रहेगा, भाई से आप कांटेक्ट कर सकते हो फ्रेंच बुलडॉग के, ठीक है ना, आपको बच्चे मिल सकते हैं।
हाँ जी, ब्लू कलर की फीमेल भी पड़ी जी इधर।
ब्लू कलर की फीमेल भी पड़ी है, ये देख ही सकते हो आप। इसका क्या प्राइस है भाई?
35,000 जी।
35,000 रुपये। और ये देख ही सकते हो। कितनी एज की है फीमेल?
ये 5 मंथ की होगी जी।
5 मंथ की हो चुकी है, देख ही सकते हो आप, ठीक है ना।
5 मंथ की होगी ये।
ठीक है, 35,000।
35,000।
बाकी कोई अपना वीडियो देखकर आता है भैया, सब्सक्राइबर आता है, तो आप उसको कुछ लेस कर दोगे?
हाँ जी भाई।
कर दोगे कुछ लेस?
हाँ जी, हाँ जी, टाइम पे कर
ठीक है भाई ना, आप कांटेक्ट कर सकते हो भाई को फ्रेंच के बच्चों के लिए। और पंचायत की फीमेल भी पड़ी है ब्लू कलर में। ओके भाई आकाश, thank you.
ठीक।
ਸਤਿ ਸ਼੍ਰੀ ਅਕਾਲ ਜਤਿੰਦਰ ਭਾਈ, ਕੀ ਹਾਲ ਚਾਲ ਹੈ?
ਵਧੀਆ ਰਵੀ ਵੀਰ, ਵਧੀਆ, ਤੁਸੀਂ ਦੱਸੋ ਜੀ।
ਔਰ ਪਹੁੰਚ ਹੀ ਚੁੱਕੇ dog show ਤੇ?
ਹਾਂਜੀ ਵੀਰ ਜੀ, ਪਹੁੰਚ ਗਏ ਜੀ।
ਬਾਈ ਜੀ, ਵੀਡੀਓ ਸ਼ੂਟ ਕਰਦੇ ਕਰਦੇ ਫੋਨ ਦੀ ਬੈਟਰੀ ਲੋ ਹੋ ਗਈ ਸੀਗੀ, ਠੀਕ ਆ, ਉਹਦੇ ਕਰਕੇ ਮਾਫੀ ਹੈ।
ਕੋਈ ਗੱਲ ਨਹੀਂ ਭਰਾ ਮੇਰੇ, ਬਸ ਇੰਨਾ ਕੁ ਤੈਨੂੰ ਯਾਦ ਰਹਿ ਗਿਆ, ਬਹੁਤ ਬੜੀ ਗੱਲ।
ਹਾਂ, ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਬਹੁਤ ਸੋਹਣੇ ਤੇ ਹਸਕੀ ਦੇ ਬੱਚੇ ਨੇਗੇ, ਤੁਸੀਂ ਕੁਆਲਿਟੀ ਚੈੱਕ ਕਰ ਹੀ ਸਕਦੇ ਹੋ, ਠੀਕ ਹੈ ਨਾ।
ਹਸਕੀ ਦੇ ਬੁਲੀ ਕੋਟ ਦੇ ਬੱਚੇ ਨੇ ਜੀ, ਪ੍ਰੋਪਰ ਮਾਰਕਿੰਗ ਆ, ਗੋਲਡਨ ਰਿਟਰੀਵਰ ਆ।
ਤੇ ਬਾਕੀ ਬਾਈ ਗੋਲਡਨ ਰਿਟਰੀਵਰ ਮੇਲ ਆ ਫੀਮੇਲ ਜੀ?
ਟੋਆਏ ਦੇ ਬੱਚੇ ਪਏ ਨੇ।
ਆ ਟੋਏ ਦੇ ਬੱਚੇ ਪਏ ਨੇ ਬਾਈ ਜੀ, ਤੁਸੀਂ ਚੈੱਕ ਕਰ ਦੇਖ ਸਕਦੇ ਹੋ ਕੁਆਲਿਟੀ ਦੇ ਵਿੱਚ। ਬਾਈ ਕੇਜ ਦੇ ਵਿੱਚੋਂ ਬਾਹਰੋਂ ਕੱਢ ਕੇ ਦਿਖਾਊਗਾ। ਦੇਖੋ ਬਾਈ ਜੀ, ਬੱਚੇ ਤੁਸੀਂ ਦੇਖ ਹੀ ਸਕਦੇ ਹੋ। ਬਾਈ ਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਜੀ?
ਮੇਲ ਦਾ ਹੈਗਾ 22,000, ਫੀਮੇਲ ਦਾ 20,000 ਰੁਪਏ ਜੀ।
ਠੀਕ ਹੈ, ਇਹ ਆਪਣੇ ਟੋਏ ਦੀ ਬਰੀਡਿੰਗ ਹੈ ਨਾ ਜ਼ਿਆਦਾ
ਹਾਂਜੀ ਹਾਂਜੀ ਹਾਂਜੀ, ਆ ਟੋਆਏ ਬੈਠੇ ਨੇ ਵੱਡੇ ਅਡਲਟ ਜੀ। ਇਹ ਫਾਦਰ ਆ ਇਹਨਾਂ ਦਾ ਜਿਹੜਾ ਉਹ ਫਿਰਦਾ ਪਰ।
ਅਡਲਟ ਠੀਕ ਹੈ ਜੀ, ਉਹ ਰੈੱਡ ਵਾਲਾ,
ਹਾਂਜੀ ਹਾਂਜੀ, ਉਹ ਮਦਰ ਵੀ ਇਹਨਾਂ ਦੀ ਰੈੱਡ, ਉਹ ਵਿਚਾਲੇ ਬੈਠੀ ਹੈ ਜੀ।
ਠੀਕ ਹੈ ਜੀ, ਉਹਨਾਂ ਦੇ ਬੱਚੇ ਆ, ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਦੋਨਾਂ ਦੇ ਬੱਚੇ ਜੀ।
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, all over India delivery ਹੈ, ਠੀਕ ਹੈ ਨਾ।
ਹਾਂਜੀ ਹਾਂਜੀ, ਆਲ ਬਰੀਡ ਦੇ ਕੰਮ ਹੈ ਜੀ, all over India transport ਜੀ। ਹਾਂਜੀ ਹਾਂਜੀ, ਪਟਿਆਲਾ ਜੀ, ਪਟਿਆਲਾ ਜੀ।
ਬਾਈ ਦੀ ਲੋਕੇਸ਼ਨ ਬਾਈ ਜੀ ਕੀ ਕੀ ਪੈਂਦੀ ਹੈ? ਪਟਿਆਲਾ ਜੀ।
ਹਾਂਜੀ,
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
9517560022,
ਠੀਕ ਹੈ, ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਖਾਸ ਲੋਕੇਸ਼ਨ ਪਟਿਆਲਾ ਹੀ ਹੈ।
99517560022।
ਹਾਂਜੀ ਹਾਂਜੀ, ਪਹਿਲਾਂ ਇੱਕ ਜ਼ੀਰੋ ਵੱਧ ਕਹੀ ਗਈ ਸੀ।
ਤੇ ਠੀਕ ਹੈ, ਕੋਈ ਗੱਲ ਨਹੀਂ ਬ੍ਰਦਰ, ਉਹ ਉਹਦਾ ਵੀ ਜਿਹੜਾ ਹੋਊਗਾ ਆਪਾਂ ਨੀਚੇ ਨੰਬਰ ਵੀਡੀਓ ਚੱਲਦਾ ਰੱਖ ਦਾਂਗੇ, ਠੀਕ ਹੈ?
ਹਾਂਜੀ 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 ਹਾਂਜੀ।
ਉੱਥੇ ਤੁਸੀਂ ਬਾਈ ਤੋਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਆਲ ਬਰੀਡ ਦੇ ਵਿੱਚ ਕੰਮ ਹੈ। ਓਕੇ ਬਾਈ।
ਓਕੇ ਵੀਰ ਜੀ, ਰਵੀ ਵੀਰ, ਧੰਨਵਾਦ।
ਸਤਿ ਸ਼੍ਰੀ ਅਕਾਲ ਸਿਕੰਦਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਔਰ ਪਹੁੰਚ ਚੁੱਕੇ dog show ਤੇ?
ਹੋਰ ਹੋਰ, ਤੁਸੀਂ ਬੁਲਾਇਆ ਤੇ ਅਸੀਂ ਨਾ ਹੀ ਹੈ।
ਬਾਈ ਜੀ ਬਹੁਤ ਲੇਟ ਹੋ ਚੁੱਕੇ, ਪਤਾ ਕੀ ਹੈ dog show ਦੇ ਵਿੱਚ ਮੈਂ ਤੁਹਾਨੂੰ ਕੀ ਦਿਖਾਵਾਂ ਵੀ ਕੈਮਰਾ ਮੈਂ ਮਾਰਨਾ, ਬਹੁਤ ਭੀੜ ਹੈ, ਬਹੁਤ ਹੀ ਜ਼ਿਆਦਾ dog show ਭਰਿਆ ਹੋਇਆ। ਵੀ ਪਟਿਆਲਾ ਦੇ ਵਿੱਚ dog show ਹੋਵੇ ਤੇ ਇੰਨਾ ਕਰਾਊਡ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਬਾਕੀ ਬਾਈ ਆਪਣਾ ਸਿਕੰਦਰ ਆਇਆ ਹੋਇਆ ਲੈਬਰੇ ਦੇ ਪੱਪੀ ਲੈ ਕੇ। ਬਾਈ ਜੀ, ਲੈਬਰੇ ਦੇ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਭਾਜੀ, ਮੇਲ ਗੋਲਡਨ ਦਾ ਦੇ ਦਾਂਗੇ 20,000 ਦਾ, ਫੀਮੇਲ 15,000 ਦੀ।
ਠੀਕ ਹੈ,
ਇਟਲੀ ਇੰਪੋਰਟ ਬਲੱਡ ਲਾਈਨ ਦੇ, ਟੌਮ ਬਲੱਡ ਲਾਈਨ ਦੇ puppies ਨੇ।
ਠੀਕ ਹੈ। ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ ਕੁਆਲਿਟੀ ਦੇ ਵਿੱਚ ਫੁੱਲ ਰਿੰਕਲ ਖਾਸੇ ਪੱਪੀ ਹੈਗੀ।
ਆਪਣੀ ਪਿਓਰਿਟੀ ਦੀ ਫੁੱਲ ਲਾਈਫ ਟਾਈਮ ਗਾਰੰਟੀ ਹੈ।
ਠੀਕ ਹੈ। ਤੇ ਬਾਕੀ ਬਾਈ ਜੀ ਸਮੋਇਡ ਦੇ ਵਿੱਚ?
ਇਹ ਰਸ਼ੀਅਨ ਸਮੋਇਡ ਦੇ ਵਿੱਚ ਆਪਣੇ ਕੋਲ ਪੇਅਰ ਹੈ ਮੇਲ ਫੀਮੇਲ ਦਾ ਜੀ।
ਠੀਕ ਹੈ, ਪੇਅਰ ਹੈ ਜੀ ਇਹ, ਠੀਕ ਹੈ ਨਾ? ਕੀ ਪ੍ਰਾਈਸ ਦੇ ਵਿੱਚ ਵੀਰੇ ਮੇਲ ਫੀਮੇਲ?
ਮੇਲ ਭਾਜੀ ਦੇ ਦਾਂਗੇ 50,000 ਦਾ, ਫੀਮੇਲ ਦੇ ਦਾਂਗੇ 35,000 ਦੀ, with KCI, With KCI.
ਠੀਕ ਹੈ, ਠੀਕ, with KCI. ਤੇ ਬਾਈ ਜੀ ਆਪਣੀ ਆਲ ਓਵਰ ਇੰਡੀਆ ਟਰਾਂਸਪੋਰਟ ਹੈ ਤੇ ਆਲ ਬਰੀਡ ਦੇ ਵਿੱਚ ਹੀ ਪੱਪੀ ਡੀਲ ਕਰਦਾ ਜੀ?
ਆਲ ਓਵਰ ਇੰਡੀਆ ਜੀ, ਆਲ ਬਰੀਡ, ਆਲ ਬਰੀਡ ਭਾਜੀ।
ਠੀਕ ਹੈ ਨਾ? ਤੇ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ।
ਆਪਣੀ ਲੋਕੇਸ਼ਨ ਹੈਗੀ ਮੋਹਾਲੀ, ਚੰਡੀਗੜ੍ਹ, ਤੇ ਆਪਣਾ ਮੋਬਾਈਲ ਨੰਬਰ ਹੈਗਾ 9876219465, 9876219465। ਤੇ ਦੂਜੀ ਗੱਲ, ਰਵੀ ਬਾਈ ਦਾ ਦਿਲੋਂ ਧੰਨਵਾਦ ਮੈਂ ਕਰਨਾ ਚਾਹੁੰਦਾ। ਭਰਾ ਮੈਨੂੰ ਹਮੇਸ਼ਾ ਕਵਰ ਕਰਦਾ dog show ਦੇ ਵਿੱਚ, ਬੜਾ ਆਦਰ ਸਨਮਾਨ ਕਰਦਾ ਹੈ ਤੇ ਮੇਰੀ ਕੁਆਲਿਟੀ ਨੂੰ ਅੱਗੇ ਲੈ ਕੇ ਆਉਂਦਾ, ਬਹੁਤ ਖੁਸ਼ੀ ਹੁੰਦੀ ਹੈ ਸਾਨੂੰ। Thank you ਵੀਰੇ, ਲਵ you so much.
ਤੇ ਬਾਕੀ ਮੈਂ ਇੱਕ ਹੋਰ ਗੱਲ ਪੁੱਛਾਂ ਵੀਰੇ, ਜੇ ਆਪਣਾ ਕੋਈ ਕਸਟਮਰ ਆਉਂਦਾ ਆ ਫੇਸਬੁੱਕ ਪੇਜ ਜਾਂ YouTube channel ਤੋਂ?
ਵੀਰੇ, ਕਹਿਣ ਦੀ ਲੋੜ ਹੀ ਨਹੀਂ, ਜਿਹੜਾ ਤੁਹਾਡੇ ਪੇਜ ਤੋਂ ਜਾਂ ਚੈਨਲ ਤੋਂ ਆਉਂਗਾ, ਰਿਗਾਰਡ ਕਰਕੇ ਤੋਰਾਂਗੇ। ਤੁਹਾਡਾ ਨਾਮ ਲੈ ਕੇ ਬੋਲਦੇ ਵੀ ਰਵੀ ਬਾਈ ਨੇ ਬੋਲਿਆ ਬਾ।
ਠੀਕ ਹੈ, ਠੀਕ ਹੈ। Okay brother Sikandar, ਨੀਚੇ video ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ।
Thank you darling, thank you so much.
ਬਾਈ ਦੀ ਆਲ ਬਰੀਡ ਦੇ ਵਿੱਚ ਕੰਮ ਆ, ਆਲ ਇੰਡੀਆ ਡਿਲੀਵਰੀ ਹੈ। ਓਕੇ ਸਿਕੰਦਰ ਬਾਈ।
Thank you ਵੀਰੇ, thank you.
ਸਤਿ ਸ਼੍ਰੀ ਅਕਾਲ ਸੈਮ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ।
ਪਹੁੰਚ ਹੀ ਚੁੱਕੇ dog show ਤੇ?
ਬਸ ਪਹੁੰਚ ਚੁੱਕੇ ਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਜੁਣੀ ਜੁਣੀ ਚੀਜ਼ਾਂ। ਮੈਂ ਆਲ dog show ਕਵਰ ਕੀਤਾ ਆ, ਨਾ ਤਾਂ ਮੈਨੂੰ ਕੋਈ ਪੱਗ ਦਾ ਪੱਪੀ ਵੀ ਦੇਖਿਆ, ਠੀਕ ਹੈ, ਨਾ ਮੈਨੂੰ ਕੋਈ ਪੂਡਲ ਦਾ ਪੱਪੀ ਮਿਲਿਆ, ਠੀਕ ਹੈ। ਤੇ ਪਮੇਰੀਅਨ ਨੇ ਭਾਜੀ?
ਪਵੇਰੀਅਨ ਸ਼ੋਰਟ ਸਾਈਜ਼ ਹੈ ਭਾਜੀ।
ਸ਼ਾਰਟ ਸਾਈਜ਼ ਦੇ ਵਿੱਚ ਭਾਜੀ ਦਿਖਾ ਦਈਏ ਬੱਚਾ ਘੁਮਾ ਕੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਬੱਚਾ, ਠੀਕ ਹੈ ਨਾ, ਪੂਰਾ ਅਲਟੀਮੇਟ ਕੁਆਲਿਟੀ ਦਾ। ਭਾਜੀ ਹਸਕੀ ਦੇ ਵਿੱਚ ਮੇਲ ਹੈ ਫੀਮੇਲ ਹੈ ਜੀ?
ਹਾਂਜੀ ਹਾਂਜੀ, ਇਹ ਫੀਮੇਲ ਰਹਿ ਗਈ, ਲਾਸਟ ਰਹਿ ਗਈ, ਬਾਕੀ ਸਾਰੇ ਵਿਕ ਗਏ।
ਲਾਸਟ ਫੀਮੇਲ ਹੈ, ਬਾਕੀ ਪੱਪੀ ਸੇਲ ਹੋ ਗਏ।
ਹਾਂਜੀ ਹਾਂਜੀ, ਮੇਰਾ ਭਾਜੀ ਕੁਆਲਿਟੀ।
ਬਾਈ ਜੀ ਦੇਖੋ, ਬਾਈ ਜੀ ਆਏ ਹੋਏ ਸੀ dog show ਦੇ ਵਿੱਚ, ਪੂਰਾ ਕੇਜ ਭਰ ਕੇ ਲੈ ਕੇ ਆਏ ਸੀਗੇ, ਤਾਂ ਬੱਚੇ ਬਾਈ ਜੀ ਸੇਲ ਕਰ ਚੁੱਕੇ ਨੇਗੇ, ਠੀਕ ਹੈ। ਮੈਂ ਵੀ ਲੇਟ ਹੋ ਗਿਆ ਸੀਗਾ, ਉਹਦੇ ਕਰਕੇ ਵੀਡੀਓ ਸ਼ੂਟ ਲੇਟ ਕਰ ਰਹੇ ਆ। ਭਾਜੀ ਫੀਮੇਲ ਦਾ ਪ੍ਰਾਈਸ ਕੀ ਹੈ ਜੀ?
ਭਾਜੀ ਹਸਕੀ ਫੀਮੇਲ ਲਾਸਟ 1200, 12,000 ਦੀ ਦੇ ਕੇ ਚੱਲਾਂਗੇ।
12,000। ਕਿਹੜੀ ਆਈਜ਼ ਦੇ ਵਿੱਚ ਭਾਜੀ?
ਇਹ ਭਾਜੀ ਕਲਰ ਚੇਂਜ ਕਰ ਰਹੀ ਹੈ।
ਠੀਕ ਹੈ ਜੀ,
ਠੀਕ ਹੈ, ਬਲੈਕ ਐਂਡ ਬਲੂ ਹੋ ਰਹੀ ਹੈ।
ਠੀਕ ਹੈ। ਤੇ ਆ ਭਾਜੀ ਪਮੇਰੀਅਨ ਦਾ ਪ੍ਰਾਈਸ ਜੀ?
3500 ਮੇਲ।
3500 ਮੇਲ ਦਾ। ਤੇ ਭਾਜੀ ਪੂਡਲ ਦਾ?
ਹਾਂਜੀ, ਪਿਊਡਲ ਦਾ ਭਾਜੀ 25,000 ਰੁਪਏ ਜੀ।
25,000 ਰੁਪਏ। ਮੇਲ ਹੈ ਫੀਮੇਲ ਭਾਜੀ?
ਮੇਲ ਹੈ ਜੀ।
ਭਾਜੀ ਬੱਚਾ ਘੁਮਾ ਕੇ ਦਿਖਾਣਾ ਬੇਟਾ ਬੱਚਾ।
ਦੇਖੋ ਤੁਸੀਂ ਕੁਆਲਿਟੀ ਦਾ ਚੈੱਕ ਹੀ ਕਰ ਸਕਦੇ ਹੋ, ਐਪਰੀਕੋਟ ਦੇ ਵਿੱਚ ਬੱਚਾ ਹੈ, ਠੀਕ ਹੈ ਨਾ, ਜਿਹੜਾ ਕੁਆਲਿਟੀ ਦੇ ਵਿੱਚ ਬੱਚਾ ਮਿਲਦਾ ਹੈ। ਬਾਕੀ ਭਾਜੀ ਪੱਗ ਦਾ ਭਾਜੀ ਮੇਲ ਦਾ ਫੀਮੇਲ ਦਾ?
ਭਾਜੀ, ਪੱਗ ਦਾ ਮੇਲ ਦਾ ਹੈਗਾ 7000 ਰੁਪਇਆ, ਫੀਮੇਲ ਦਾ ਹੈਗਾ 6000 ਰੁਪਇਆ।
ਠੀਕ ਹੈ ਨਾ। ਨੀਚੇ ਤੁਸੀਂ ਦੇਖ ਸਕਦੇ ਹੋ ਭਾਜੀ ਬੱਚੇ ਬਹੁਤ ਪਏ ਨੇ। ਗੋਲਡਨ ਰਿਟਰੀਵਰ ਭਾਜੀ ਮੇਲ ਫੀਮੇਲ ਜੀ?
ਫੀਮੇਲ।
ਫੀਮੇਲ। ਭਾਜੀ ਕੀ ਪ੍ਰਾਈਸ ਜੀ?
9000 ਰੁਪਏ ਜੀ।
9000 ਰੁਪਏ ਬਾਈ ਜੀ। ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ।
ਭਾਜੀ, ਮੇਰਾ ਕੰਟੈਕਟ ਨੰਬਰ ਹੈਗਾ 9872010110।
ਠੀਕ ਹੈ, ਤੇ ਆਪਣੇ ਆਲ ਬਰੀਡ ਦੇ ਵਿੱਚ ਕੰਮ ਹੈ ਜੀ?
ਹਾਂਜੀ, ਜਿਹੜੀ ਜਿੱਥੇ ਮਰਜ਼ੀ ਜੀ।
ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਜੀ? ਠੀਕ ਹੈ, ਬਾਕੀ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਓਕੇ ਭਾਈ ਸਾਹਿਬ ਭਾਜੀ, thank you.
Okay, thank you, thank.
ਸਤਿ ਸ਼੍ਰੀ ਅਕਾਲ ਦੀਪ ਭਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਲੇਟ ਹੋ ਗਿਆ, ਸੌਰੀ। ਠੀਕ ਹੈ ਨਾ, ਮੈਂ dog show ਦੀ ਵੀਡੀਓ ਬਣਾ ਰਿਹਾ ਸੀਗਾ, ਕਾਫੀ ਟਾਈਮ ਦਾ ਬਾਈ ਵੇਟ ਕਰ ਰਿਹਾ ਹੋਊਗਾ ਮੇਰੀ। ਬਾਈ ਲੈ ਕੇ ਆਇਆ ਸੀਗਾ, ਬਹੁਤ ਕੇਜ ਭਰ ਕੇ ਲੈ ਕੇ ਆਇਆ ਸੀਗਾ। ਆਹ ਵੀ ਕੇਜ ਆ ਦੇਖੋ ਖਾਲੀ ਹੋ ਚੁੱਕੇ ਨੇ, ਠੀਕ ਹੈ ਨਾ। ਬੱਚੇ ਕਾਫੀ ਸੇਲ ਕਰਕੇ ਗਿਆ ਬਾਈ। ਠੀਕ ਤੇ ਆਪਾਂ ਗੱਲ ਕਰਦੇ ਹਾਂ ਹੁਣ ਫਿਲਹਾਲ ਬਾਈ ਲਵੇ ਚੌਂ ਚੌਂ ਦਾ ਬੱਚਾ ਇੱਕ ਤੇ ਕਲਚਰ ਟੋਏ ਦੇ ਵਿੱਚ ਮਿਕਸ ਬੱਚਾ ਆ।
ਹਾਂਜੀ,
ਤਾਂ ਵੀਰੇ ਗੱਲ ਕਰਦੇ ਆਪਾਂ ਵੀਰੇ ਮੇਲ ਫੀਮੇਲ ਦਾ ਪ੍ਰਾਈਸ ਚੌਂ ਚੌਂ ਦਾ।
ਚਾਚਾ ਵੀਰੇ 17,000 ਦਾ ਮੇਲ ਆ ਵੀਰੇ, 15,000 ਦੀ ਫੀਮੇਲ ਆ ਜੀ।
ਠੀਕ ਹੈ, ਠੀਕ ਹੈ ਵੀਰੇ। ਇਹ ਵੀਰੇ
ਇਹ ਵੀਰੇ ਆਪਣਾ 13,000 ਦਾ ਮੇਲ ਹੈ, 10,000 ਦੀ ਫੀਮੇਲ ਆ ਜੀ।
ਤੇ ਬਾਕੀ ਬਾਈ ਜੀ ਆਪਣੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਦੀਪ ਭਾਈ?
ਆਲ ਬਰੀਡ 'ਚ ਕੰਮ ਆ ਵੀਰੇ, ਬਾਕੀ ਬੱਚੇ ਸੇਲ ਹੋ ਗਏ ਹੁਣ ਤੁਹਾਡੇ ਸਾਹਮਣੇ ਵੀਰੇ, ਸ਼ਾਮ ਦਾ ਵੇਲਾ ਜੀ।
ਠੀਕ ਹੈ, ਠੀਕ ਹੈ ਨਾ।
ਆ ਪਿੰਜਰੇ ਦਿਖਾ ਦੇ ਬਾਈ ਨੂੰ ਮਾਰ ਕੇ ਤੇ ਵੀਰੇ ਸਾਰੇ ਬੱਚੇ ਸੇਲ ਹੋ ਗਏ ਤਕਰੀਬਨ ਤਕਰੀਬਨ ਵੀਰੇ,
ਆ ਤੁਸੀਂ ਆ ਦੇਖੋ ਬੱਚੇ
ਭਾਜੀ ਆਪਾਂ 27 ਬੱਚੇ ਲੈ ਕੇ ਆਏ ਜੀ, ਸਾਰੇ ਬੱਚੇ ਸੇਲ ਹੋ ਗਏ।
ਆ ਦੇਖੋ ਸਕਦੇ ਹੋ ਬਾਈ ਜੀ, ਪਟਿਆਲਾ ਡੌਗ
ਸਾਰੇ ਬੱਚੇ ਸੇਲ ਹੋ ਗਏ ਜੀ।
27 ਬੱਚੇ ਲੈ ਕੇ ਆਏ ਭਾਜੀ।
ਸ਼ੋਅ ਦਾ ਵਿੱਚ ਇਹ ਫਾਇਦਾ ਹੁੰਦਾ ਵੀ ਹਾਂ dog ਲਵਰ ਇੱਥੇ ਪਟਿਆਲਾ ਦੇ। ਬਾਕੀ ਦੀਪ ਬਾਈ ਨਾਲ ਗੱਲ ਕਰਦੇ ਆ। ਦੀਪ ਬਾਈ, ਆਪਾਂ ਵੀਡੀਓ ਬਣਾਉਂਦੇ ਆ ਤੁਹਾਡੀ, ਕਿਆ ਕੀ ਫੀਡਬੈਕ ਦੇਣਾ ਚਾਹੁੰਦੇ ਹੋ?
ਹਾਂਜੀ ਵੀਰੇ। ਵੀਰੇ ਬਹੁਤ ਵਧੀਆ ਫੀਡਬੈਕ ਹੁੰਦਾ ਤੁਹਾਡੀ, ਬਾਬੇ ਦੀ ਕਿਰਪਾ ਨਾਲ ਵੀਰੇ ਵੀਡੀਓ ਦੇਖ ਕੇ ਬਹੁਤ ਆਪਣੇ ਵੀਰੇ ਬੱਚੇ ਵੀ ਵਿਕਦੇ ਆ। ਜਿਹੜਾ ਕੋਈ ਬੱਚਾ ਆਪਾਂ ਨੂੰ ਵੀਰੇ ਤੁਹਾਡੀ ਫੋਟੋ ਵੀਡੀਓ ਦੇਖ ਕੇ ਲਾਈਕ ਕਮੈਂਟ ਸ਼ੇਅਰ ਵੀ ਕਰੂਗਾ ਵੀਰੇ, ਉਹ ਬੰਦਾ ਮਾਣ ਵੀ ਕਰ ਦਾਂਗੇ ਆਪਾਂ ਜੀ।
ਤੇ ਬਾਕੀ ਮਾਣਾ ਉੱਤਰ ਕਰੀ ਦਊਗਾ ਬਾਈ ਨੇ ਫੋਨ ਕੀਤਾ ਵੀ ਆਪਣਾ ਜਿਹੜਾ ਚੈਨਲ ਨੂੰ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਆਊਗਾ ਬਾਈ, ਉਹਦੇ ਵਿੱਚ ਆਫਰ ਲਾ ਦੂਗਾ ਉਹ ਮੌਕੇ ਤੇ ਹੈ।
ਹਾਂਜੀ ਹਾਂਜੀ ਹਾਂਜੀ, ਆਫਰ ਵੀ ਲਾ ਦਾਂਗੇ ਵੀਰੇ ਉਹਨੂੰ। ਹਾਂਜੀ ਹਾਂਜੀ,
ਠੀਕ ਹੈ, ਤੇ ਬਾਕੀ ਬਾਈ ਜੀ ਆਹ ਵੀ ਦੇਖ ਸਕਦੇ ਹੋ।
ਭਾਜੀ ਹਸਕੀ ਫੀਮੇਲ ਆਪਣਾ ਬੁੱਲੀ ਕੋਟ, ਸੁਪਰ ਬੁੱਲੀ ਕੋਟ ਆ ਭਾਜੀ, 35,000 ਰੁਪਏ ਭਾਜੀ,
ਠੀਕ ਹੈ, ਦੇਖੋ ਬਾਈ ਜੀ ਬਲੂ ਆਈਜ਼ ਦੇ ਵਿੱਚ ਫੁੱਲ ਕੁਆਲਿਟੀ ਵਿੱਚ, ਠੀਕ ਹੈ ਨਾ।
ਡਾਰਕ ਬਲੂ ਹੈ।
ਬਾਕੀ ਬਾਈ ਆਪਣਾ ਨੰਬਰ ਬੋਲ ਦਿਓ ਵੀਰੇ।
9779648464।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਇਹਦਾ ਬਾਈ ਦਾ ਨੰਬਰ ਵੀ ਚੱਲਦਾ ਰਹੂਗਾ। ਬਾਕੀ ਦੀਪ ਬਾਈ ਆਪਣਾ ਨੰਬਰ।
8288827209।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਦੋਨੇ ਬਾਈਆਂ ਦਾ ਨੰਬਰ ਚੱਲਦਾ ਰਹਿਣਗੇ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਬਾਈ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਦੀਪ ਬਾਈ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਭਾਜੀ।
ਬਾਈ ਜੀ ਆਪਣਾ ਨਾ ਅੱਜ dog show ਤੇ ਆਏ ਆ ਤਾਂ ਯੂਨੀਕ ਯੂਨੀਕ ਜੀ ਚੀਜ਼ਾਂ ਦੇਖੋ। ਚਿਵਾਵਾ ਬਰੀਡ ਹੈ, ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਘੁਮਾ ਕੇ ਦਿਖਾਈਓ ਭਾਜੀ ਬੱਚੇ ਨੂੰ। ਦੇਖੋ ਬਾਈ ਜੀ, ਅਡਲਟ ਫੀਮੇਲ ਹੈ ਭਾਜੀ, ਮੇਲ ਹੈ?
ਅਡਲਟ ਫੀਮੇਲ ਆ ਜੀ।
ਅਡਲਟ ਫੀਮੇਲ ਹੈ। ਤੇ ਭਾਜੀ ਆਪਣੀ,
ਹਾਂਜੀ, 5 ਸਾਲ ਦੀ ਹੈ ਜੀ, 8 ਸਾਲ ਦੀ ਹੈ।
ਠੀਕ ਹੈ, ਆਪਣੀ ਬਰੀਡਿੰਗ ਹੈ ਭਾਜੀ ਇਹਦੀ?
ਹਾਂਜੀ, ਆ ਲੌਂਗ ਕੋਟ ਚ ਹੈ ਜੀ, ਉਹ ਸਮੂਥ ਕੋਟ ਚ ਆ।
ਉਹ ਸਮੂਥ ਕੋਟ ਦੇ ਵਿੱਚ। ਭਾਜੀ ਇਹਦਾ ਪੱਪੀ ਕਿੰਨੇ ਦਾ, ਕੀ ਪ੍ਰਾਈਸ ਹੈ?
ਪੱਪੀ ਭਾਜੀ ਕੋਈ ਨਾ ਮੌਕੇ ਤੇ ਹੋ ਜਾਂਦੀ ਹੈ ਗੱਲ, ਆਪਾਂ 20 ਪਲੱਸ ਹੀ ਵੇਚਦੇ ਆ ਜੀ।
20 ਪਲੱਸ।
ਹਾਂਜੀ
ਤੇ ਭਾਜੀ ਇਹਦਾ ਸ਼ਾਰਟ ਕੋਟ ਦਾ ਤੇ ਦੂਜਾ ਲੌਂਗ ਕੋਟ ਦਾ, ਜਿਵੇਂ ਆਹ ਕੋਟ ਹੈ, ਇਹਦਾ ਫਰਕ ਹੁੰਦਾ ਇਹਦਾ?
ਹਾਂਜੀ, ਆ ਬਸ ਕੋਟ ਦਾ ਹੀ ਫਰਕ ਆ ਜੀ, ਉਹ ਸਮੂਥ ਕੋਟ ਚ ਆ ਜੀ, ਲੌਂਗ ਕੋਟ ਚ ਆ ਜੀ।
ਠੀਕ ਹੈ ਭਾਜੀ। ਤੇ ਪੱਪੀ ਅਵੇਲੇਬਲ ਭਾਜੀ ਕਦੋਂ ਕੁ ਤੱਕ ਹੋ ਜਾਂਦੇ ਤੁਹਾਡੇ?
ਆਪਨ ਮੇਲ ਹੈਗੇ ਨੇ ਜੀ, ਇਸ ਟਾਈਮ ਆਪਣੇ ਕੋਲ ਇੱਕ ਮੇਲ ਹੈਗਾ ਹੈ ਜੀ, 2 ਕੁ ਮੰਥ ਦਾ ਹੈ ਜੀ।
ਠੀਕ ਹੈ, 2 ਮੰਥ।
ਹਾਂਜੀ।
ਤੇ ਭਾਜੀ, ਉਹ ਕੇਸੀ ਹੀ ਹੁੰਦਾ, ਨੋਨ ਕੇਸੀ ਹੁੰਦਾ?
ਨੋਨ ਕੇਸੀ ਹੀ ਹੈ ਜੀ।
ਨੋਨ ਕੇਸੀ। ਤੇ ਭਾਜੀ, ਆਪਣਾ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਾਂ ਚੁਆਵਾ ਹੈ ਜੀ।
ਸਪੈਸ਼ਲੀ ਓਨਲੀ ਚਿਵਾਵਾ।
ਹਾਂਜੀ।
ਆਪਣੀ ਸਟੱਡ ਸਰਵਿਸ ਵੀ ਹੈ?
ਹਾਂਜੀ ਭਾਜੀ।
ਠੀਕ ਹੈ। ਸਟੱਡ ਸਰਵਿਸ ਭਾਜੀ ਪੱਪੀ ਡੀਲ ਕਰਦੇ ਜਾਂ ਬੱਚਾ ਤੇ ਕੰਮ ਜਾਂ ਕੈਸ਼?
ਹੈ। ਡਿਪੈਂਡ ਕਰਦਾ ਜੀ, ਆਪਾਂ ਕਿੰਨੀ ਕੁ ਕਸਟਮਰ ਤੇ ਡਿਪੈਂਡ ਕਰਦਾ, ਜਿਵੇਂ ਉਹ ਕਰਦੇ ਉਵੇਂ ਕਰ ਲੈਂਦੇ ਆ, ਜੇ ਲੋਕਲ ਹੀ ਆ।
ਐਡਜਸਟਮੈਂਟ ਕਰ ਲੈਂਦੇ ਆ, ਜਿਵੇਂ ਆਪਾਂ ਕਹੀਏ ਵੀ ਲੋਕਲ ਹੈ ਤਾਂ ਉਹਦੇ ਨਾਲ ਉਹੀ ਐਡਜਸਟਮੈਂਟ ਹੋ ਜੂਗੀ, ਜਿਹੜਾ ਕੋਈ ਬਾਹਰੋਂ ਆਉਂਦਾ ਆ ਤਾਂ ਉਹਦੀ ਫੀਸ ਚਾਰਜਿੰਗ ਹੋਊਗੀ ਜਾਂ ਚੈੱਕ ਹੋ ਜਾਊਗਾ?
ਹਾਂਜੀ, ਐਡਜਸਟਮੈਂਟ ਹੋ। ਹਾਂਜੀ, ਹਾਂ, ਉਹਦੇ ਨਾਲ ਚਾਰਜਿੰਗ ਹੋ ਜੂਗੀ ਜੀ।
ਹਾਂ, ਫੀਸ ਚਾਰਜਿੰਗ ਹੋ ਜੂਗੀ ਜਾਂ ਚੈੱਕ ਹੋ ਜਾਊਗਾ, ਵੀ ਇਹ ਸਿਕਿਉਰਿਟੀ ਹੋ ਜਾਂਦੀ ਆ ਬਸ, ਠੀਕ ਹੈ ਨਾ?
ਹਾਂਜੀ, ਚੈੱਕ ਵੀ ਹੋ ਜੂਗਾ ਜੀ। ਹਾਂਜੀ।
ਤੇ ਭਾਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ, ਆਪਣੀ ਲੋਕੇਸ਼ਨ ਬੋਲ ਦਿਓ ਭਾਜੀ।
ਲੋਕੇਸ਼ਨ ਭਾਜੀ ਮੇਰੀ ਪਟਿਆਲਾ ਹੈ, ਅਮਨਜੋਤ ਨਾਮ ਆ, ਨੰਬਰ ਹੈ ਜੀ ਮੇਰਾ 9646333643।
ਠੀਕ ਭਾਜੀ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਦੀ ਸਪੈਸ਼ਲੀ ਚਿਵਾਵਾ ਦੇ ਵਿੱਚ ਸਟੱਡ ਸਰਵਿਸ ਵੀ ਹੈ ਤੇ ਪੱਪੀ ਵੀ ਅਵੇਲੇਬਲ ਹੁੰਦੇ ਨੇਗੇ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਪੈ ਹੈ ਪਟਿਆਲਾ। ਓਕੇ ਹੁਣ ਭਾਜੀ, thank you.
ਹਾਂਜੀ, ਓਕੇ ਭਾਜੀ, thank you ਭਾਜੀ।
ਸਤਿ ਸ਼੍ਰੀ ਅਕਾਲ ਨਿੱਕੇ ਵੀਰੇ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਬਾਈ ਜੀ, ਪਹੁੰਚ ਚੁੱਕੇ dog show ਤੇ ਪਟਿਆਲਾ ਤੇ।
ਹਾਂਜੀ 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 ਭਾਜੀ।
ਦੇਖੋ ਬਾਈ ਜੀ, ਮੈਨੂੰ ਨਾ ਲਾਸਟ ਜਾਂਦੇ ਜਾਂਦੇ ਇੱਕ ਵੀਡੀਓ ਸ਼ੂਟ ਕਰਨ ਨੂੰ ਮਿਲੀ ਡਲਮੇਸ਼ੀਅਨ। ਮੇਰੇ ਲਵੇ ਨਾ ਕਮੈਂਟ ਵੀ ਬਹੁਤ ਆ ਰਹੇ ਸੀਗੇ ਤੇ ਵੀਡੀਓ ਦੇ ਵਿੱਚ ਕਹਿ ਰਹੇ ਸੀ ਵੀ ਤੁਸੀਂ ਡਲਮੇਸ਼ੀਅਨ ਬੱਚੇ ਨਹੀਂ ਦਿਖਾ ਰਹੇ।
ਹਾਂਜੀ।
ਤਾਂ Patiala Dog Show ਦੇ ਵਿੱਚ ਪਹੁੰਚੇ ਆ ਤਾਂ ਅੱਜ ਡਲਮੇਸ਼ੀਅਨ ਬੱਚੇ ਮਿਲ ਗਏ ਆਪਾਂ ਨੂੰ। ਬਾਈ ਲਵੇ ਸਿਰਫ ਬੱਚੇ ਸੋਲਡ ਆਊਟ ਹੋ ਗਏ। ਦੇਖੋ, ਮੇਰੀ ਵੀ ਸਟਾਰਟਿੰਗ ਪਟਿਆਲਾ ਤੋਂ ਹੀ ਆ ਡਲਮੇਸ਼ਨ ਦੇ ਵਿੱਚ, ਤਾਂ ਡਲਮੇਸ਼ਨ ਬੱਚਾ Patiala Dog Show ਹੋਵੇ ਤੇ ਡਲਮੇਸ਼ਨ ਬੱਚਾ ਨਾ ਪਹੁੰਚੇ, ਇਹ ਹੋ ਹੀ ਨਹੀਂ ਸਕਦਾ। ਤਾਂ ਬਾਈ ਜੀ, ਦੇਖੋ ਬੱਚੇ ਘੁਮਾ ਕੇ ਦਿਖਾ ਦੀ ਬਾਈ ਜੀ।
ਲਓ ਬਾਈ।
ਬਾਈ ਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਬਾਈ ਜੀ?
ਮੇਲ ਦੇ ਦਾਂਗੇ 10,000 ਦਾ, ਫੀਮੇਲ ਦੇ ਦਾਂਗੇ 6000 ਦੀ।
ਹਾਂਜੀ, ਠੀਕ ਹੈ। ਤੁਸੀਂ ਬੱਚੇ ਦੇਖ ਹੀ ਸਕਦੇ ਹੋ, ਠੀਕ ਆ।
ਆਪਣੇ ਸਟੱਡ ਦੇ ਬੱਚੇ ਆ ਜੀ।
ਬਲੈਕ ਸਪੋਰਟ ਦੇ ਵਿੱਚ ਬੱਚੇ ਨੇਗੇ, ਠੀਕ ਹੈ ਨਾ। ਉਹ ਰੈੱਡ ਸਪੋਰਟ ਵੀ ਆਉਂਦਾ ਆ, ਪਰ ਬਲੈਕ ਸਪੋਰਟ ਦੇ ਜ਼ਿਆਦਾ ਪਸੰਦ ਕਰਦੇ ਨੇਗੇ, ਠੀਕ ਹੈ। ਬਾਕੀ ਬੱਚੇ ਬਾਈ ਲਵੇ, ਮੈਂ ਤੁਹਾਨੂੰ ਸਟਾਕ ਦਿਖਾਵਾਂ ਤਾਂ ਕੈਮਰਾ ਮਾਰ ਹੀ ਦਿੰਦਾ ਮੈਂ, ਵਾਧੂ ਸਟਾਕ ਪਿਆ। ਇਹ ਸਟੱਡ ਨੇ ਇਹਨਾਂ ਦੇ ਬਾਈ ਉਹਨਾਂ ਦੇ। ਆ ਵੀ ਬੱਚੇ ਪਏ ਨੇ ਕਲਚਰ ਪਾਉਣ, ਟੋਏ ਪਾਉਣ ਦੇ। ਬਾਕੀ ਹੋਮ ਬਰੀਡਿੰਗ ਹੈ ਸਾਰੀ, ਠੀਕ ਹੈ।
ਹੋਮ ਬਰੀਡਿੰਗ ਹੀ ਹੈ ਜੀ ਆਪਣੀ।
ਜਰਮਨ ਵੀ ਹੈ, ਕਲਚਰ ਵੀ ਹੈ, ਲੈਬਰੇ ਵੀ ਹੈ। ਬਾਕੀ ਇੱਧਰ ਲੈਬਰੇ ਬੱਚੇ ਪਏ ਨੇਗੇ, ਠੀਕ ਹੈ ਨਾ। ਉਹ ਸਿੰਗਲ ਕੋਟ ਦੇ ਵਿੱਚ ਫੀਮੇਲ ਹੈ ਬਾਈ ਜੀ,
ਹਾਂਜੀ।
ਹਾਂਜੀ।
ਠੀਕ ਹੈ ਨਾ। ਜਰਮਨ ਦੀ ਫੀਮੇਲ ਹੈ ਇਹ, ਸੇਲ ਕਰਨ ਵਾਸਤੇ ਆਏ ਹੋਏ ਨੇ।
ਹਾਂ ਲੀਜ਼ਾ, ਉਰੇ ਆ, ਆ ਜਾ, ਆ ਚੱਲ। ਹਾਂਜੀ, ਸੇਲ ਕਰਨ ਆ ਚੱਲੀਏ, ਆ ਜਾ।
ਕੀ ਵੀਰੇ ਏਜ ਹੈ?
ਇਹ ਤੇ ਵੀਰੇ 14 ਮੰਥ ਦੀ ਏਜ ਆ ਇਹਦੀ, ਨੀਅਰ ਹੀਟ ਹੈ।
ਹਾਂਜੀ, ਕੀ ਰੇਟ ਮੰਗਦੇ ਹੋ ਵੀਰੇ?
ਰੇਟ ਵੀਰੇ 6500 ਦੀ,
6500 ਰੁਪਈਆ। ਦੇਖੋ ਬਾਈ ਜੀ, ਸਿੰਗਲ ਕੋਟ ਦੀ ਫੀਮੇਲ ਹੈ, ਫੁੱਲ ਐਕਟਿਵ ਫੀਮੇਲ ਹੈ, ਠੀਕ ਹੈ ਨਾ। ਨੀਅਰ ਹੀਟ ਹੈ। ਬਾਈ ਜੀ, ਏਜ ਕਿੰਨੀ ਹੋਊਗੀ ਇਹਦੀ?
14 ਮੰਥ ਜੀ।
14 ਮੰਥ ਦੀ, ਠੀਕ ਹੈ ਨਾ। ਤੇ ਬਾਈ ਜੀ, ਬਾਕੀ ਆ ਬੱਚੇ ਪਏ ਨੇ ਲੈਬਰੇ ਦੇ। ਬਾਈ ਤੋਂ ਕੰਟੈਕਟ ਨੰਬਰ ਪੁੱਛਦੇ ਆ ਆਪਾਂ। ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸਿਓ।
76819 ਜੀ, 26498 ਜੀ।
ਠੀਕ ਹੈ ਨਾ। ਤੇ ਵੀਰੇ, ਇੱਕ ਗੱਲ ਹੋਰ ਪੁੱਛਾਂ ਮੈਂ ਤੁਹਾਨੂੰ ਵੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬੱਚਿਆਂ ਦੀ?
ਹਾਂਜੀ ਭਾਜੀ।
ਠੀਕ ਹੈ ਨਾ। ਤੁਸੀਂ ਦੇਖ ਹੀ ਸਕਦੇ ਹੋ ਬਾਈ ਲਵੇ ਸਟਾਕ ਆਲ ਬਰੀਡ ਦੇ ਵਿੱਚ ਬਾਈ ਜੀ ਕੰਮ ਕਰਦੇ ਨੇ, ਆਲ ਬਰੀਡ ਦੇ ਵਿੱਚ ਹੀ ਰਹੋ, ਠੀਕ ਹੈ ਨਾ।
ਹਾਂਜੀ ਭਾਜੀ, ਹਾਂਜੀ। ਸਟੱਡ ਆਪਣੇ ਕੋਲ ਸਾਰੇ ਸਟੱਡ ਸਰਵਿਸ ਹੀ ਹੈ ਜੀ।
ਤੁਸੀਂ ਠੀਕ ਹੈ, ਸਾਰੇ ਸਟੱਡ ਸਰਵਿਸ ਨੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ, ਨਿੱਕੇ ਬਾਈ, thank you.
okay, thank you ਵੀਰੇ, thank.
मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।